ਕਿੰਨਾ ਪਰਸੈਂਟ ਆ ਪ੍ਰਵਾਸੀ ਖਾ ਗਏ ਨੇ ਤੇ ਆਪਣੇ ਮੂਲ ਪ੍ਰਦੇਸ਼ ਵਿੱਚ ਵੀ ਸਾਰਾ ਕੁਛ ਹੀ ਖਾ ਗਏ ਨੇ। ਮੇਰੇ ਕੋਲ ਇਹੋ ਜਿਹੇ 35 ਕੇਸ ਨੇ ਜਿਨ੍ਹਾਂ ਨੇ ਆਪਣੇ ਬਿਹਾਰ, ਯੂਪੀ ਤੇ ਮੱਧ ਪ੍ਰਦੇਸ਼ ਵਿੱਚ ਆਵਾਸ ਯੋਜਨਾ ਤਹਿਤ ਉੱਥੇ ਵੀ ਉਹਨਾਂ ਨੇ ਪੈਸੇ ਲਏ ਨੇ ਤੇ ਪੰਜਾਬ ਵਿੱਚ ਵੀ ਪੈਸੇ ਲੈ ਲਏ ਨੇ। ਉੱਥੇ ਵੀ ਰਾਸ਼ਨ ਕਾਰਡ ਨੇ, ਪੰਜਾਬ ਵਿੱਚ ਵੀ ਰਾਸ਼ਨ ਕਾਰਡ ਨੇ, ਉੱਥੇ ਵੀ ਵੋਟ ਹੈ, ਪੰਜਾਬ ਵਿੱਚ ਵੀ ਵੋਟ ਹੈ। ਕੀ ਇਹ ਅਪਰਾਧ ਨਹੀਂ ਹੈ? ਤੁਸੀਂ ਇਹਨਾਂ ਨੂੰ ਭੋਲੇ ਸਮਝਦੇ ਹੋ? ਇਹ ਦੋਹਰੀ ਨਾਗਰਿਕਤਾ ਹੰਢਾ ਰਹੇ ਨੇ। ਇਹਨੂੰ ਕਿਹਾ ਜਾਂਦਾ ਦੋਹਰੀ ਨਾਗਰਿਕਤਾ ਹੰਢਾ ਰਹੇ ਨੇ, ਦੋਹਰੇ ਫਾਇਦੇ ਚੱਕ ਰਹੇ ਨੇ। ਇੱਕੋ ਦੇਸ਼ ਵਿੱਚ ਇਹ ਆਪਣੀ ਆਪਣੀ ਡਬਲ ਟ੍ਰਿਪਲ ਆਇਡੈਂਟੀਟੀ ਬਣਾ ਕੇ ਬੈਠੇ ਨੇ। ਇਸ ਤੋਂ ਵੱਡਾ ਅਪਰਾਧ ਕੀ ਹੋ ਸਕਦਾ? ਤੁਸੀਂ ਕਹਿੰਦੇ ਹੋ ਬੰਗਲਾਦੇਸ਼ੀ ਕੱਢੋ, ਤੁਸੀਂ ਕਹਿੰਦੇ ਹੋ ਉਹ ਹੰਗੋਲੀਏ ਕੱਢੋ, ਰੰਗੋਲੀਏ ਕੱਢੋ, ਫਲਾਣੇ ਕੱਢੋ, ਐਸਮੀ ਕੱਢੋ, ਪਾਕਿਸਤਾਨੀ ਕੱਢੋ। ਤੇ ਆਹ ਜਿਹੜੇ ਹੁਣ ਬਿਹਾਰ ਵਿੱਚ 65 ਲੱਖ ਤੋਂ ਵੱਧ ਡਬਲ ਨਿਕਲ ਆਏ ਜੇ, ਇਹਨਾਂ ਨੂੰ ਤੁਸੀਂ ਕੀ ਕਹੋਗੇ?